ਮਾਨਵਤਾ ਦਾ, ਮਨੁੱਖਤਾ ਦਾ, ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਉਚਰਨ ਵਾਲੇ ਬਾਣੀ ਦੇ ਰਚੇਤਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਵਾਲੇ ਦਿਨ ਅੱਜ ਸ਼ਾਹਪੁਰ ਕੰਡੀ ਡੈਮ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ ਗਿਆ, ਕਿਉਂਕਿ ਇਹ ਪ੍ਰੋਜੈਕਟ ਜਿਹੜਾ ਕਾਫੀ ਦੇਰ ਤੋਂ ਨਿਰਮਾਣ ਅਧੀਨ ਸੀਗਾ ਤੇ ਇਹ ਸ਼ਾਹਪੁਰ ਕੰਡੀ ਡੈਮ ਜਿਹੜਾ ਪੰਜਾਬ ਵਾਸਤੇ, ਖਾਸ ਤੌਰ ਤੇ ਮਾਝੇ ਦੇ ਇਲਾਕੇ ਵਾਸਤੇ ਇੱਕ ਲਾਈਫ ਲਾਈਨ ਸਾਬਤ ਹੋਊਗਾ ਔਰ ਜਿੱਥੇ ਬਿਜਲੀ ਬਣੂਗੀ, ਨਾਲ ਨਾਲ ਸਿੰਚਾਈ ਦੀਆਂ ਸਹੂਲਤਾਂ ਵੀ ਵਧਣਗੀਆਂ, ਨੌਜਵਾਨਾਂ ਨੂੰ ਰੋਜ਼ਗਾਰ ਮਿਲੂਗਾ ਤੇ ਇਕੱਲੇ ਬਿਜਲੀ ਨਾਲ ਘਰ ਨਹੀਂ ਰੌਸ਼ਨ ਹੋਣਗੇ, ਨੌਕਰੀਆਂ ਮਿਲਣਗੀਆਂ ਤਾਂ ਉਹਨਾਂ ਦੇ ਸੁਪਨੇ ਵੀ ਰੁਸ਼ਨਾਉਣਗੇ। ਇਸ ਡੈਮ ਦੀ ਜਿਹੜੀ ਕੁੱਲ ਲਾਗਤ ਹੈ ਤੇਤੀ ਸੌ ਚੁਰਾਨਵੇਂ ਪੁਆਇੰਟ ਉਣੰਜਾ ਕਰੋੜ ਹੈ, ਜਿਹਦੇ ਚ ਅੱਸੀ ਪਰਸੈਂਟ ਯੋਗਦਾਨ ਪੰਜਾਬ ਦਾ, ਛੱਬੀ ਸੌ ਚੁਰਾਨਵੇਂ ਪੁਆਇੰਟ ਜ਼ੀਰੋ ਦੋ ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਖਰਚਾ। ਵੀਹ ਪਰਸੈਂਟ ਯੋਗਦਾਨ ਜਿਹੜਾ ਉਹ ਕੇਂਦਰ ਦਾ, ਸੱਤ ਸੌ ਕਰੋੜ ਰੁਪਏ ਦੇ ਲਗਭਗ ਉਹਨਾਂ ਦਾ ਯੋਗਦਾਨ। ਇਕੱਤੀ ਸੌ ਇਕਹੱਤਰ ਏਕੜ ਦੇ ਲਗਭਗ ਜ਼ਮੀਨ ਅਕਵਾਇਰ ਕੀਤੀ ਗਈ, ਜਿਹਦੇ ਚੋਂ ਸੋਲਾਂ ਸੌ ਤਰਤਾਲੀ ਪੁਆਇੰਟ ਸਤੱਤਰ ਏਕੜ ਜ਼ਮੀਨ, ਯਾਨੀ ਕਿ ਮੋਰ ਦੈਨ ਪੰਜਾਹ ਪਰਸੈਂਟ ਪੰਜਾਬ ਨਾਲ ਸੰਬੰਧਿਤ ਤੇ ਪੰਦਰਾਂ ਸੌ ਸਤਾਈ ਪੁਆਇੰਟ ਪਚਾਨਵੇਂ ਜੰਮੂ ਕਸ਼ਮੀਰ ਨਾਲ ਸੰਬੰਧਿਤ ਜ਼ਮੀਨ ਹੈ ਜਿਹੜੀ ਅਕਵਾਇਰ ਇਸ ਪ੍ਰੋਜੈਕਟ ਵਾਸਤੇ ਕੀਤੀ ਗਈ। ਪੰਜ ਹਜ਼ਾਰ ਹੈਕਟੇਅਰ, ਯਾਨੀ ਕਿ ਲਗਭਗ ਸਾਢੇ ਬਾਰਾਂ ਹਜ਼ਾਰ ਏਕੜ ਰਕਬੇ ਲਈ ਸਿੰਚਾਈ ਦਾ ਪ੍ਰਬੰਧ ਇਸ ਡੈਮ ਦੇ ਚੱਲਣ ਨਾਲ ਹੋਊਗਾ। ਦੋ ਸੌ ਛੇ ਮੈਗਾਵਾਟ ਦੇ ਦੋ ਬਿਜਲੀ ਘਰ ਬਣਾਏ ਜਾ ਰਹੇ ਨੇ। ਇਹਦਾ ਪਚੱਤਰ ਪਰਸੈਂਟ ਕੰਮ ਮੁਕੰਮਲ ਹੋ ਗਿਆ ਤੇ ਮਾਰਚ ਦੋ ਹਜ਼ਾਰ ਛੱਬੀ ਤੱਕ ਇਹ ਸਾਰਾ ਕੰਪਲੀਟ ਹੋ ਜਾਊਗਾ ਤੇ ਬਿਜਲੀ ਦਾ ਉਤਪਾਦਨ ਜਿਹੜਾ, ਬਿਜਲੀ ਦੀ ਪ੍ਰੋਡਕਸ਼ਨ ਜਿਹੜੀ ਹੈ, ਸ਼ੁਰੂ ਹੋ ਜਾਊਗੀ। ਤੇ ਸ਼ਾਹਪੁਰ ਕੰਡੀ ਡੈਮ ਦੇ ਨਿਰਮਾਣ ਤੋਂ ਪਹਿਲਾਂ ਰਣਜੀਤ ਸਾਗਰ ਪਾਵਰ ਹਾਊਸ ਤੁਸੀਂ ਜਾਣਦੇ ਹੋ, ਸਵੇਰ ਤੇ ਸ਼ਾਮ ਦੇ ਪੀਕ ਲੋਡ ਦੌਰਾਨ ਛੇ ਸੌ ਮੈਗਾਵਾਟ ਦੀ ਪੂਰੀ ਸਮਰੱਥਾ ਜਿਹੜੀ ਹੈ ਉਹ ਤੇ ਕੰਮ ਕਰਨ ਦੇ ਯੋਗ ਨਹੀਂ ਸੀਗਾ, ਕਿਉਂਕਿ ਡਾਊਨਸਟ੍ਰੀਮ ਸਟੋਰੇਜ ਜਿਹੜਾ ਹੈ ਉਹ ਉਹਦੀ ਅਣਹੋਂਦ ਕਰਕੇ ਪਾਣੀ ਜਿਹੜਾ ਥੋੜਾ ਜਿਹਾ ਹਿੱਸਾ ਪਾਣੀ ਦਾ ਜਿਹੜਾ ਪਾਕਿਸਤਾਨ ਵੱਲ ਵਹਿ ਜਾਂਦਾ ਸੀਗਾ। ਤੋ ਸ਼ਾਹਪੁਰ ਕੰਡੀ ਡੈਮ ਦੇ ਚਾਲੂ ਹੋਣ ਨਾਲ ਰਣਜੀਤ ਸਾਗਰ ਪਾਵਰ ਹਾਊਸ ਨੇ ਪੀਕ ਡਿਮਾਂਡ ਨੂੰ ਪੂਰਾ ਕਰਦੇ ਛੇ ਸੌ ਮੈਗਾਵਾਟ ਦੀ ਜਿਹੜੀ ਪੂਰੀ ਸਮਰੱਥਾ ਹੈ ਆਪਣੀ, ਉਹ ਤੇ ਬਿਜਲੀ ਪੈਦਾ ਸ਼ੁਰੂ ਕਰਨ ਕਰਤੀ ਹੈ, ਬਿਜਲੀ ਪੈਦਾ ਕਰਨੀ ਸ਼ੁਰੂ ਕਰਤੀ ਹੈ। ਤੋ ਇਹ ਡੈਮ ਜਿਹੜਾ ਪਾਵਰ ਹਾਊਸਾਂ ਤੋਂ ਦੋ ਸੌ ਛੇ ਮੈਗਾਵਾਟ ਦੀ ਵਾਧੂ ਬਿਜਲੀ ਜਿਹੜੀ ਹੈ, ਮਾਰਚ ਦੋ ਹਜ਼ਾਰ ਛੱਬੀ ਤੱਕ ਉਹ ਪੂਰਾ ਹੋ ਜਾਊਗਾ ਪ੍ਰੋਜੈਕਟ ਵਾਧੂ ਬਿਜਲੀ ਪੈਦਾ ਕਰਨ ਦਾ। ਤਿੰਨ ਨਵੀਆਂ ਨਹਿਰਾਂ ਦਾ ਨਿਰਮਾਣ ਵੀ ਅੰਤਿਮ ਪੜਾਅ ਤੇ ਹੈ, ਇਸ ਡੈਮ ਦੇ ਕਾਰਨ ਜਿਹੜੀਆਂ ਨਹਿਰਾਂ ਬਣਨੀਆਂ। ਤੇ ਝੀਲ ਵੀ ਇਸ ਡੈਮ ਨਾਲ ਸੰਬੰਧਿਤ ਇੱਕ ਬਣਾਈ ਗਈ। ਆਉਣ ਵਾਲੇ ਦਿਨਾਂ 'ਚ ਚਮਰੋੜ ਨੂੰ, ਇਸ ਝੀਲ ਨੂੰ ਇੱਕ ਟੂਰਿਸਟ ਹੱਬ ਵੱਲੋਂ ਵਜੋਂ ਅਸੀਂ ਵਿਕਸਿਤ ਕਰ ਰਹੇ ਹਾਂ। ਬਹੁਤ ਸਾਰੀਆਂ ਮੀਟਿੰਗਾਂ ਇਹਦੇ ਇਸ ਸੰਬੰਧ ਚ ਹੋ ਗਈਆਂ, ਕਈ ਵਾਰੀ ਮੈਂ ਆਇਆ ਵੀ ਹਾਂ ਇੱਥੇ। ਤੇ ਚਮਰੋੜ ਲੇਕ ਜਿਹੜੀ ਹੈ ਉਹ, ਰਣਜੀਤ ਸਾਗਰ, ਸ਼ਾਹਪੁਰ ਕੰਡੀ ਤੇ ਇਹ ਇਲਾਕਾ ਜਿਹੜਾ, ਕਿਉਂਕਿ ਇੱਥੇ ਖੇਤੀ ਦਾ ਜ਼ਿਆਦਾ ਨਹੀਂ ਸਕੋਪ ਹੈਗਾ, ਤਾਂ ਟੂਰਿਜ਼ਮ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਇੱਥੇ ਡਿਵੈਲਪ ਕੀਤਾ ਜਾ ਸਕਦਾ, ਕਿਉਂਕਿ ਏਅਰਪੋਰਟ ਵੀ ਨੇੜੇ ਹੈ, ਇਧਰੋਂ ਡਲਹੌਜ਼ੀ, ਧਰਮਸ਼ਾਲਾ ਉਹ ਵੀ ਨੇੜੇ ਨੇ ਤੇ ਧਾਰਮਿਕ ਟੂਰਿਜ਼ਮ ਲਈ ਬਹੁਤ ਸਾਰੇ ਲੋਕ ਇੱਥੋਂ ਦੀ ਜਾਂਦੇ ਨੇ। ਸੋ ਇਸ ਪ੍ਰੋਜੈਕਟ ਦਾ ਜਿੱਥੇ ਕਿਸਾਨਾਂ ਨੂੰ ਨਵੀਆਂ ਨਹਿਰਾਂ ਬਣਨ ਨਾਲ ਸਿੰਚਾਈ ਦਾ, ਬਿਜਲੀ ਦਾ ਤੇ ਇਨਫਰਾਸਟ੍ਰਕਚਰ ਦੇ ਬਣਨ ਨਾਲ ਰੋਜ਼ਗਾਰ ਤੇ ਨਾਲ ਨਾਲ ਟੂਰਿਜ਼ਮ ਨੂੰ ਡਿਵੈਲਪ ਕਰਨ ਵਾਸਤੇ ਸਾਡੇ ਕੋਲ ਇੱਕ ਹੋਰ ਟੂਰਿਸਟ ਪਲੇਸ ਜਿਹੜੀ ਹੈ ਉਹ ਡਿਵੈਲਪ ਹੋ ਰਹੀ ਹੈ। ਤੇ ਪੰਜਾਬ ਸਰਕਾਰ ਵੱਲੋਂ ਪਹਿਲੇ ਦਿਨੋਂ ਜਦੋਂ ਦਾ ਕਾਰਜਭਾਰ ਸੰਭਾਲਿਆ, ਕੋਈ ਨਾ ਕੋਈ ਪ੍ਰੋਜੈਕਟ, ਕੋਈ ਨਾ ਕੋਈ ਲੋਕ ਪੱਖੀ ਫੈਸਲੇ, ਕੋਈ ਨਾ ਕੋਈ ਨਵੀਆਂ ਜਿਹੜੀਆਂ ਯੋਜਨਾਵਾਂ ਨੇ ਉਹ ਸ਼ੁਰੂ ਕੀਤੀਆਂ ਜਾ ਰਹੀਆਂ, ਚਾਹੇ ਉਹ ਘਰਾਂ ਦੀ ਬਿਜਲੀ ਫ੍ਰੀ ਦੇਣ ਦਾ ਤਿੰਨ ਸੌ ਯੂਨਿਟ ਪਰ ਮੰਥ, ਚਾਹੇ ਉਹ ਖੇਤਾਂ ਵਾਲੀ ਬਿਜਲੀ ਬਾਰਾਂ ਬਾਰਾਂ ਘੰਟੇ ਵੀ ਦਿੱਤੀ ਹੈ, ਚੌਦਾਂ ਚੌਦਾਂ ਘੰਟੇ ਵੀ, ਔਰ ਦਿਨੇ ਮਤਲਬ ਬਾਰਾਂ ਘੰਟੇ ਦਿਨੇ ਹੀ ਆ, ਛੇ ਤੋਂ ਛੇ ਜਿਹੜੀ ਰੈਗੂਲਰ ਸੇਵਾ। ਪਹਿਲਾਂ ਜਿਹੜੀ ਅੱਠ ਘੰਟੇ ਦਾ ਹੁੰਦਾ ਸੀ ਇੱਕ ਲੂਪ, ਤੇ ਉਹ ਅੱਠ ਘੰਟਿਆਂ ਦੇ ਵਿੱਚ ਵੀ ਦੋ ਦੋ ਘੰਟਿਆਂ ਦੇ ਕੱਟ ਆ ਜਾਂਦੇ ਸੀ ਵਿੱਚ ਰੁਕਾਵਟ ਪਾ ਕੇ ਸੀ। ਸੋ ਲਗਾਤਾਰ ਬਾਰਾਂ ਬਾਰਾਂ ਘੰਟੇ, ਦਸ ਦਸ ਘੰਟੇ।
ਦਿਨੇ ਜਿਹੜੀ ਬਿਜਲੀ ਮਿਲ ਰਹੀ ਹੈ। ਕਿਸਾਨ ਇਸ ਮਾਮਲੇ 'ਚ ਬਹੁਤ ਖੁਸ਼ ਨੇ। ਫਿਰ ਇਸੇ ਤਰ੍ਹਾਂ ਹੀ ਸੜਕ ਸੁਰੱਖਿਆ ਫੋਰਸ ਬਣਾਈ। ਅਠਤਾਲੀ ਪਰਸੈਂਟ ਮੌਤਾਂ ਸੜਕ ਤੇ ਜਿਹੜੇ ਤੜਫ ਤੜਫ ਕੇ ਮਰ ਜਾਂਦੇ ਸੀ ਐਕਸੀਡੈਂਟਾਂ 'ਚ, ਅਠਤਾਲੀ ਪਰਸੈਂਟ ਮੌਤਾਂ ਦੀ ਗਿਣਤੀ ਘੱਟ ਹੋਈ ਹੈ। ਹੁਣ ਦੂਸਰੇ ਸੂਬੇ ਵੀ ਜਿਹੜੇ ਨੇ ਉਹ ਸਾਡੇ ਤੋਂ ਉਹ ਟਿਪਸ ਮੰਗ ਰਹੇ ਨੇ ਜਾਂ ਟ੍ਰੇਨਿੰਗ ਦਾ ਜਿਹੜਾ ਕ੍ਰਾਈਟੇਰੀਆ ਮੰਗ ਰਹੇ ਨੇ ਕਿ ਕਿਸ ਤਰ੍ਹਾਂ ਟ੍ਰੇਨਿੰਗ ਕਰਾਈ ਹੈ। ਅਸੀਂ ਵੀ ਆਪਣੇ ਸੂਬੇ ਦੇ ਵਿੱਚ ਸੜਕ ਸੁਰੱਖਿਆ ਫੋਰਸਾਂ ਜਿਹੜੀਆਂ ਸ਼ੁਰੂ ਕਰਨ ਲੱਗੇ ਹਾਂ। ਕੇਂਦਰ ਸਰਕਾਰ ਵੱਲੋਂ ਇਹ ਮਾਨਯੋਗ ਮੰਤਰੀ ਨਿਤਿਨ ਗਡਕਰੀ ਜੀ ਵੱਲੋਂ ਇਹ ਡਾਇਰੈਕਸ਼ਨਾਂ ਵੀ ਦੂਜੀਆਂ ਸਟੇਟਸ ਨੂੰ ਦਿੱਤੀਆਂ ਗਈਆਂ ਕਿ ਪੰਜਾਬ ਤੋਂ ਤੁਸੀਂ ਇਹ ਪ੍ਰੋਜੈਕਟ ਬਾਰੇ ਸਾਰੀ ਜਾਣਕਾਰੀ ਲੈ ਸਕਦੇ ਹੋ। ਦੇਵਾਂਗੇ ਜਾਣਕਾਰੀ ਅਸੀਂ। ਛਪੰਜਾ ਹਜ਼ਾਰ ਅੱਠ ਸੌ ਛਪੰਜਾ ਨੌਕਰੀਆਂ ਦੇ ਚੁੱਕੇ ਹਾਂ ਹਰ ਇੱਕ ਮਹਿਕਮੇ 'ਚ, ਬਿਨਾਂ ਕਿਸੇ ਕੈਸ਼ ਤੋਂ, ਬਿਨਾਂ ਕਿਸੇ ਫਰਮਾਇਸ਼ ਤੋਂ, ਚਾਹੇ ਉਹ ਪਟਵਾਰੀ, ਚਾਹੇ ਡੀਐਸਪੀ, ਚਾਹੇ ਐਸਡੀਓ, ਚਾਹੇ ਬਿਜਲੀ ਬੋਰਡ ਦੇ, ਹਰ ਇੱਕ ਮੈਡੀਕਲ ਲਾਈਨ ਦੇ ਵਿੱਚ, ਵਾਟਰ ਐਂਡ ਸੈਨੀਟੇਸ਼ਨ, ਸਾਰੇ ਡਿਪਾਰਟਮੈਂਟਾਂ ਦੇ। ਫਿਰ ਇਸ ਤੋਂ ਬਾਅਦ ਫੈਸਲੇ ਕਰਦੇ ਕਰਦੇ ਪੰਜਾਬ ਸਰਕਾਰ ਵੱਲੋਂ ਜਿਹੜਾ ਦਸ ਲੱਖ ਰੁਪਏ ਦਾ ਜੀਵਨ ਬੀਮਾ ਯੋਜਨਾ ਆਉਣ ਵਾਲੇ ਦਿਨਾਂ ਸ਼ੁਰੂ ਹੋ ਜਾਣੀ ਹੈ ਹਰ ਪਰਿਵਾਰ ਦੀ। ਤੇ ਨਾਲ ਨਾਲ ਭ੍ਰਿਸ਼ਟਾਚਾਰ ਵਿਰੁੱਧ ਜ਼ੀਰੋ ਟੋਲਰੈਂਸ ਹੈ। ਪਹਿਲਾਂ ਤਹਿਸੀਲਾਂ ਨੂੰ ਅਸੀਂ ਆਨਲਾਈਨ, ਉਹਨਾਂ ਦੇ ਜ਼ਿਆਦਾਤਰ ਕੰਮ ਆਨਲਾਈਨ ਕਰਤੇ, ਜਿਹਦੇ ਚ ਰਜਿਸਟਰੀ, ਫਰਦ, ਇੰਤਕਾਲ ਜਾਂ ਕੋਈ ਕਾਗਜ਼ ਪੱਤਰ ਕਢਾਉਣਾ ਹੈ ਜਾਂ ਕੋਈ ਜਨਮ ਸਰਟੀਫਿਕੇਟ, ਕੋਈ ਜਾਤੀ ਪ੍ਰਮਾਣ ਪੱਤਰ ਜਾਂ ਕੋਈ ਕੋਈ ਵੀ ਆਨਲਾਈਨ ਨੇ ਜ਼ਿਆਦਾਤਰ। ਰਜਿਸਟਰੀਆਂ ਜਿਹੜੀਆਂ ਨੇ ਉਹਦੇ ਵਾਸਤੇ ਫੋਟੋ ਖਿਚਾਉਣ ਵਾਸਤੇ ਆਉਣਾ ਪੈਂਦਾ, ਉਹ ਵੀ ਤੁਸੀਂ ਅਪਾਇੰਟਮੈਂਟ ਲੈ ਕੇ ਆ ਸਕਦੇ ਹੋ ਕਿ ਸਾਡਾ ਟਾਈਮ ਕਿੰਨੇ ਵਜੇ ਦਾ। ਤੁਹਾਨੂੰ ਤੁਹਾਡੇ ਫੋਨ ਤੇ ਮੈਸੇਜ ਆਉਂਦਾ ਕਿ ਤੁਸੀਂ ਸਵਾ ਦੋ ਤੋਂ ਢਾਈ ਵਜੇ ਦੇ ਵਿੱਚ ਵਿੱਚ ਆ ਜਾਓ, ਪੰਦਰਾਂ ਮਿੰਟ ਤੁਹਾਡੇ ਨੇ, ਤੇ ਉਹ ਪੰਦਰਾਂ ਮਿੰਟ 'ਚ ਜਾ ਕੇ ਤੁਸੀਂ ਉੱਥੇ ਕੰਮ ਕਰਾ ਕੇ ਵਾਪਸ ਆ ਸਕਦੇ ਹੋ। ਸਾਰਾ ਦਿਨ ਕਚਹਿਰੀਆਂ 'ਚ ਬਹਿ ਕੇ ਉੱਥੇ ਆਪਣਾ ਦਿਨ ਖਰਾਬ ਕਰਨਾ ਜਾਂ ਖੱਜਲ ਖੁਆਰੀਆਂ ਤੋਂ ਬਚਾਅ ਹੈ। ਰੀਸੈਂਟਲੀ ਆਰਟੀਓ ਆਫਿਸ ਬੰਦ ਕੀਤਾ ਲੁਧਿਆਣੇ ਦਾ, ਫੇਸਲੈਸ ਕਰਤਾ ਸਾਰਾ। ਛਪੰਜਾ ਜਿਹੜੀਆਂ ਉੱਥੇ ਫੈਸਿਲਿਟੀਆਂ ਸੀ, ਲਾਇਸੈਂਸ ਬਣਾਉਣ ਤੋਂ ਲੈ ਕੇ ਲਰਨਿੰਗ ਲਾਇਸੈਂਸ ਤਾਂ ਫੋਨ ਤੇ ਹੀ ਟੈਸਟ ਦੇ ਸਕਦੇ ਹੋ, ਤੇ ਸਿਰਫ ਫਿਜ਼ੀਕਲ ਫਿਟਨੈਸ ਵਾਸਤੇ ਜਾਣਾ ਪਊਗਾ ਜਾਂ ਇੱਕ ਦੋ ਹੋਰ ਚੀਜ਼ਾਂ ਨੇ ਜਿਹਦੇ ਵਾਸਤੇ ਜਾਣਾ ਪਊਗਾ। ਅਦਰਵਾਈਜ਼ ਤੁਸੀਂ ਆਰਸੀ ਦੀ ਵੈਰੀਫਿਕੇਸ਼ਨ ਹੈ ਜਾਂ ਕੋਈ ਲਾਇਸੈਂਸ ਦੀ ਕੋਈ ਕੋਈ ਹੋਇਆ ਤਾਂ ਸਾਰੀਆਂ ਜਿਹੜੀਆਂ ਇੱਕ ਜ਼ੀਰੋ ਸੱਤ ਛੇ ਜਿਹੜਾ ਨੰਬਰ ਹੈ ਉੱਥੇ ਤੁਸੀਂ ਡਾਇਲ ਕਰਕੇ ਤੇ ਉਹ ਘਰੇ ਵੀ ਆਉਂਦੇ ਆ, ਸਰਕਾਰ ਦੇ ਮੁਲਾਜ਼ਮ ਜਿਹੜੇ ਨੇ ਉਹ ਘਰੇ ਵੀ ਆਉਂਦੇ ਆ ਤੇ ਤੁਹਾਡੇ ਤੋਂ ਘਰੋਂ ਤੋਂ ਡਾਕੂਮੈਂਟ ਲੈ ਜਾਂਦੇ। ਸੋ ਹਰ ਕਿਸਮ ਦਾ, ਹਰ ਵਰਗ ਦਾ ਖਿਆਲ ਰੱਖਦੇ ਹੋਏ ਪੰਜਾਬ ਸਰਕਾਰ ਕੰਮ ਕਰ ਰਹੀ ਹੈ। ਬੜਾ ਵੱਡਾ ਮੈਂਡੇਟ ਜਿਹੜਾ ਦਿੱਤਾ ਹੈ, ਉਹ ਉਸੇ ਦਾ ਸਦਕਾ ਹੈ ਕਿ ਅਸੀਂ ਬਿਨਾਂ ਕਿਸੇ ਰੋਕ ਟੋਕ ਦੇ ਜਾਂ ਬਿਨਾਂ ਕਿਸੇ ਦਬਾਅ ਦੇ ਅਸੀਂ ਫੈਸਲੇ ਲੈ ਰਹੇ ਹਾਂ। ਤੇ ਅੱਜ ਮੈਂ ਬਹੁਤ ਬਹੁਤ ਵਧਾਈ ਦਿੰਦਾ ਹੋਇਆ ਸ਼ਾਹਪੁਰ ਕੰਡੀ ਡੈਮ ਦੇ ਰਸਮੀ ਉਦਘਾਟਨ ਦੀ ਤੇ ਨਾਲ ਨਾਲ ਗੁਰੂ ਸਾਹਿਬ ਦੇ ਗੁਰਪੁਰਬ ਦੀ ਬਹੁਤ ਬਹੁਤ ਵਧਾਈ ਦਿੰਦਾ। ਜੇ ਤੁਹਾਡਾ ਕੋਈ ਸਵਾਲ ਇਸ ਸੰਬੰਧ ਚ ਹੋਵੇ ਤਾਂ ਪਲੀਜ਼।
साहब, आम आदमी पार्टी सरकार ने आते ही रंजीत सागर डैम पे टूरिज्म का प्रोजेक्ट शुरू किया था। आपने भी एन आर आई मीटिंग भी वहाँ पे ऑर्गेनाइज किया और पी I D B को कुछ काम सौंपा गया, लेकिन कोई भी कोई टेंडर या कोई प्रोसेस हुआ नहीं, चार साल हो गए।
देखो देखो हमने इन्वेस्ट पंजाब में बेंगलोर, चेन्नई, पूना, दिल्ली, गुड़गांव और पंजाब में जहां पे भी हमने इंडस्ट्रियल मीटिंग की है, वहां पे चमरोड़ लेक का और इस एरिए का टूरिज्म का हमने पूरा रोड मैप बना के दिया है।
एश्योर क्या करना चाहेंगे?
बहुत सी कंपनियां इंटरेस्टेड हैं, तो उसके लिए वो टाइम ले रही हैं। तो ताज ग्रुप इंटरेस्टेड है, महिंद्रा एंड महिंद्रा उनके क्लब है महिंद्रा क्लब, वो इंटरेस्टेड हैं, और कुछ टूरिज्म कंपनियां हैं या होटल हैं या रिजॉर्ट हैं, वो इंटरेस्टेड हैं। और जो मोटर बोट चलती हैं वो ऑलरेडी काफ़ी ज़्यादा मुनाफे में इस बार गई हैं, जो उनका लीज पे देते हैं एक साल के लिए। तो बहुत ही, क्योंकि शायद ही किसी को ये पता हो कि पंजाब के पास अपना समंदर भी है। हम सब जगह जाके ये बोलते भी कि चार सौ फीट गहराई और इतना ग्रीन वाटर, जिसको मिनी गोवा कहा जाता है। तो पंजाब का ये पार्ट जो है वो अभी अनडिस्क्लोज्ड है। तो उसके लिए जितना भी एफर्ट्स हमारी तरफ से चल रहे हैं, टेंडर आ रहे हैं, अभी आने वाले दिनों में आपको बड़ी, क्योंकि थोड़ा कागजी कार्रवाई है उसमें टाइम लग जाता है, लेकिन बहुत सी कंपनियां इसको देख गई हैं, उन्होंने नक्शा भी देख लिया है, उन्होंने अपनी अपनी जगह भी सिलेक्ट कर ली है। और हमारी तरफ से परमिशन देने में जब उनको हमने सिंगल विंडो सिंगल पेन रखा है, एक ही विंडो एक ही पेन से उनको इजाज़त दे दी जाएगी, क्योंकि टूरिज्म बहुत बड़ी इंडस्ट्री बन सकती है इस इलाके के लिए, पठानकोट के लिए, या इस पूरा पोआ इलाका या जितना भी शाहपुर कंडी का इलाका है। तो इससे ज़्यादा ग्रीनरी और इससे ज़्यादा ग्रीन वाटर जो है वो कहीं मिलता नहीं है। तो इस इस चीज़ को हम हमने अपनी प्रायोरिटी लिस्ट में रखा हुआ है।
ਸਰ, ਜਿੱਦਾਂ ਕਿ
हाँ जी,
ਸਰ, ਸ਼ਾਹਪੁਰ ਕੰਡੀ ਬੈਰਾਜ के कुछ लोग जो हैं वो पिछले सात महीने से भूख हड़ताल पर बैठे भूख हड़ताल पर बैठे।
हाँ जी, हाँ।
लोगों की गैराज की जमीन आई है, वो पिछले सात महीने से चीफ इंजीनियर ऑफिस के बाहर भूख हड़ताल पर बैठे हैं, तो उनका क्या क्या बनेगा?
ਕੋਰਟ ਕੋਰਟ 'ਚ ਮਾਮਲਾ। ਹਾਂ, ਉੱਨੀ ਤਰੀਕ ਨੂੰ ਉਹਨਾਂ ਦੀ ਸੁਣਵਾਈ ਦੀ ਤਾਰੀਖ ਹੈ ਜਿਹੜੀ ਮਿਲੀ ਹੈ, ਤੇ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਕਿਸੇ ਨੂੰ ਵੀ ਕਿਸੇ ਦਾ ਚੁੱਲ੍ਹਾ ਅਸੀਂ ਬੁਝਣ ਨਹੀਂ ਦੇਣਾ। ਕੋਈ ਇਹ ਨਹੀਂ ਹੈਗਾ ਕਿ ਕਿਸੇ ਨਾਲ ਕੋਈ ਧੱਕਾ ਹੋ ਜਾਊਗਾ ਜਾਂ ਕੋਈ ਅਸੀਂ ਕਬਜ਼ੇ ਕਰਾਂਗੇ। ਜੋ ਵੀ ਜਿਹਦਾ ਹੱਕ ਬਣਦਾ ਉਹ ਉਹਨੂੰ ਮਿਲੂਗਾ।
ਏਅਰਪੋਰਟ ਜਿਹੜਾ ਹੈਗਾ ਕਾਫੀ ਲੰਬੇ ਸਮੇਂ ਤੋਂ ਬੰਦ ਹੈ। आपकी सरकार की इलेक्ट्रिसिटी फॉर ऑल हुई थी, जैसे हेल्थ स्कीम की आपने बात की अभी, तो it will be for all, तो हम चाहते हैं कब तक शुरू हो जाएगी?
कौन सी?
हेल्थ स्कीम जो आप दस लाख का बीमे की कर रहे हैं।
अभी उसके जो फॉर्म भराए जा रहे हैं, तो जैसे ही मेरे ख्याल में ज़्यादा नहीं टाइम लगना चाहिए, अगले महीने शुरू हो जाएगी। और उसमें ये भी नहीं है अगर किसी ने कागज़ नहीं भी भरा, फॉर्म नहीं भी भरा, उस समय रह गया, तो ये ये नहीं है कि वो उसमें से रह जाएगा। आधार कार्ड, वोटर कार्ड, कोई भी आईडी आईडी आप ले जाओगे तो आप इलाज करा के वापस आ जाओ घर पे, सारा खर्चा जो है उसका वो पंजाब सरकार दस दस लाख रुपए।
काफी लंबे समय से बंद है पठानकोट का, आ, इसके बारे में क्या?
देखिए, तीन एयरपोर्ट हैं पंजाब के जिनको हम ज़्यादा से ज़्यादा ऑपरेट करना चाहते हैं, ज़्यादा से ज़्यादा सर्विस यहाँ पे मिले। अमृतसर साहब और मोहाली, पठानकोट। जो आदमपुर का एयरपोर्ट है वहाँ से काफ़ी फ्लाइट्स हैं अभी, हजूर साहब के लिए भी फ्लाइट जाती है। और <clears throat> Pathankot क्योंकि तीन स्टेटों की लगभग ये हद है, तो धर्मशाला एक क्रिकेट स्टेडियम है, मैच भी होते हैं, तो पठानकोट एक बहुत मेजर जो है वो एयरपोर्ट है। तो इस पे हम, क्योंकि अभी एयर इंडिया जो है वो प्राइवेट हो गया, विस्तारा टाटा ग्रुप ने उसको खरीदा है, तो हम उनसे बातचीत में हैं कि पंजाब में और कितनी जो डोमेस्टिक फ्लाइट्स हैं वो पठानकोट से देश के सारे स्टेट्स में, या जैसे जयपुर के लिए चली है अभी एक फ्लाइट चंडीगढ़ से, और बेंगलोर के लिए काफ़ी फ्लाइट्स हैं, मोहाली से हैं। तो हम कोशिश करेंगे उनसे बातचीत करके, कोई प्राइवेट सेक्टर है वो, कि वो आएँ, और जब जैसे ही एक को एक कामयाब हो गया तो दूसरे तीसरे फिर उनके देख देख उसमें अपने आप आ जाते हैं। तो इस एरिया को डेवलप करने का हमारा प्रायोरिटी लिस्ट है। मैं हम लोग पहले।
ਸੀਐਮ ਸਾਹਿਬ, ਮਖੌੜਾ ਪੱਤਣ ਇਸ ਵਾਰੀ ਬਹੁਤ ਅਫੈਕਟਡ ਹੋਇਆ ਫਲੱਡਸ ਦੇ ਵਿੱਚ। ਸੱਤ ਪਿੰਡ ਨੇ, ਉਹ ਕੱਟੇ ਜਾਂਦੇ ਹਰ ਵਾਰ। ਉੱਥੇ ਇੱਕ ਪੁਲ ਬਣਨਾ, ਬ੍ਰਿਜ ਬਣਨਾ, ਇੱਕ।